ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ। ਇਹ ਸਾਡੇ ਜਲੰਧਰ ਡਿਪੂ ਦੇ ਡਰਾਈਵਰ ਦੀ ਡੈਥ, ਉੱਥੇ ਲੜਾਈ ਝਗੜਾ ਹੋਇਆ, ਉਹਦੀ ਡੈਥ ਹੋ ਗਈ ਆ। ਉਸ ਦੇ ਰੋਸ ਵਜੋਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਇਹੋ ਜਿਹਾ ਉਹ ਸਾਥੀ ਨੂੰ ਕੋਈ ਵਿੱਤੀ ਲਾਭ ਨਹੀਂ ਦਿੱਤਾ ਗਿਆ ਗਾ, ਜਿੱਥੇ ਕਿ ਕਿਲੋਮੀਟਰ ਸਕੀਮ ਦਾ ਡਰਾਈਵਰ ਦੀ ਅਟੈਕ ਰਾਹੀਂ ਡੈਥ ਹੋ ਗਈ ਸੀਗੀ, ਉਹਨੂੰ ਅਟੈਕ ਆ ਗਿਆ ਸੀ, ਉਹਦੀ ਡੈਥ ਹੋ ਗਈ ਸੀਗੀ। ਸਰਕਾਰ ਵੱਲੋਂ ਪਤਾ ਨਹੀਂ ਉਹ ਸੰਗਰੂਰ ਦਾ ਏਰੀਏ ਦਾ ਸੀਗਾ, ਉਹਨੂੰ ਪੰਜਾਹ ਲੱਖ ਦੀ ਤੇ ਇੱਕ ਨੌਕਰੀ ਦੀ ਵਿੱਤੀ ਲਾਭ ਦਿੱਤਾ ਗਿਆ ਸੀਗਾ। ਜਿੱਥੇ ਕਿ ਆਮ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਔਨ ਡਿਊਟੀ ਬੰਦੇ ਦੀ ਕਿਤੇ ਡੈਥ ਹੋ ਜਾਂਦੀ ਆ ਜਾਂ ਕੁਛ ਇਹੋ ਜਿਹੀ ਮਿਸ ਹੈਪਨਿੰਗ ਹੋ ਜਾਂਦੀ ਆ, ਉਹਨੂੰ ਸਰਕਾਰ ਵੱਲੋਂ ਇੱਕ ਕਰੋੜ ਰੁਪਈਆ ਤੇ ਪਲੱਸ ਸਰਕਾਰੀ ਨੌਕਰੀ। ਪਰ ਸਾਡੇ ਮਹਿਕਮੇ ਦੇ ਵਿੱਚ ਪਤਾ ਨਹੀਂ ਸਰਕਾਰ ਸੁੱਤੀ ਆ ਕਿ ਸਾਡਾ ਮਹਿਕਮਾ ਸੁੱਤਾ, ਜਿੱਥੇ ਕਿ ਅਸੀਂ ਵੀ ਔਨ ਡਿਊਟੀ ਸੀਗਾ ਸਾਡਾ ਸਾਥੀ, ਉਹਦੇ ਵੇਰੀ ਕਿਉਂ ਵਿਤਕਰਾ ਕੀਤਾ ਗਿਆ? ਨਾ ਹੀ ਤਾਂ ਕੋਈ ਹਜੇ ਤੱਕ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵਿੱਤੀ ਲਾਭ ਦਾ ਅਨਾਉਂਸ ਕੀਤਾ ਗਿਆ ਜਾਂ ਮਹਿਕਮੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੁਝ ਵੀ ਨਹੀਂ ਇਹੋ ਜਿਹਾ ਕੀਤਾ ਗਿਆ। ਜਿਹੜਾ ਅੱਜ ਪੂਰਾ ਪੰਜਾਬ ਬੰਦ ਕੀਤਾ ਗਿਆ, ਉਹ ਸਾਡੇ ਸਾਥੀ ਨੂੰ ਇਨਸਾਫ ਦਿਵਾਉਣ ਵਾਸਤੇ ਪੂਰਾ ਪੰਜਾਬ ਦਾ ਚੱਕਾ ਜਾਮ ਕੀਤਾ ਗਿਆ।
ਇਹ ਕਦੋਂ ਤੱਕ ਚੱਕਾ ਜਾਮ ਰਹੇਗਾ ਜੀ?
ਜਿੰਨਾ ਚਿਰ ਉਹ ਸਾਡੇ ਸਾਥੀ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕਰੋੜ ਰੁਪਏ ਦਾ ਸਰਕਾਰ ਵੱਲੋਂ ਜਾਂ ਮਹਿਕਮੇ ਵੱਲੋਂ ਅਨਾਉਂਸ ਨਹੀਂ ਕੀਤਾ ਜਾਂਦਾ, ਪਰਿਵਾਰ ਨੂੰ ਸਰਕਾਰੀ ਨੌਕਰੀ ਦਾ ਅਨਾਉਂਸ ਨਹੀਂ ਕੀਤਾ ਜਾਂਦਾ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਗੇਟ ਬੰਦ ਕਰਕੇ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦਾ ਮਤਲਬ ਤੁਸੀਂ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਨੇ, ਉਹਦੇ ਬਾਰੇ ਤੁਹਾਡਾ ਕੀ?
ਇਹ ਅਸੀਂ ਲੋਕਾਂ ਨੂੰ ਵੇਖੋ, ਅਸੀਂ ਵੀ ਲੋਕਾਂ ਨੂੰ ਤਨ ਪੱਤਨ ਲਾਉਣੇ ਆ, ਸਵਾਰੀਆਂ ਨੂੰ ਲੈ ਕੇ ਜਾਂਦੇ ਆ। ਜਿੱਦਣ ਕਿਤੇ ਸਾਡੀ ਵਾਰੀ ਆਉਂਦੀ ਆ, ਲੋਕਾਂ ਦਾ ਵੀ ਸਾਨੂੰ ਸਾਥ ਦੇਣਾ ਬਣਦਾ। ਅਸੀਂ ਵੀ ਕਿਸੇ ਦੇ ਧੀਆਂ ਪੁੱਤਰੀਆਂ, ਸਾਡੇ ਨਾਲ ਸ- ਆਮ ਪਬਲਿਕ ਦਾ ਵੀ ਫਰਜ਼ ਬਣਦਾ ਸਾਡੇ ਨਾਲ। ਕੱਲ੍ਹ ਨੂੰ ਕਿਸੇ ਮੈਂ ਹੋਰ ਮਹਿਕਮੇ ਦੇ ਵਿੱਚ ਵੀ ਆਮ ਪਬਲਿਕ ਦਾ ਕੋਈ ਨਾ ਕੋਈ ਭੈਣ ਭਰਾ ਰਿਸ਼ਤੇਦਾਰ ਹੁੰਦਾ, ਉਦੋਂ ਕਿਉਂ ਦਹਾੜਾ ਪਾਉਂਦੇ ਆ? ਅੱਜ ਸਾਡੇ ਨਾਲ ਆਮ ਪਬਲਿਕ ਦਾ ਵੀ ਫਰਜ਼ ਬਣਦਾ, ਸਾਡੇ ਨਾਲ ਬਹਿ ਕੇ ਸਾਡੇ ਸਾਥੀ ਨੂੰ ਇਨਸਾਫ ਦਿਵਾਉਣਾ ਚਾਹੀਦਾ।
ਜੀ ਭਾਜੀ, ਅੱਜ ਕਿਸ ਤਰ੍ਹਾਂ ਦਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ?
ਇਹ ਜੀ ਕੋਈ ਸਾਡੀਆਂ ਮੰਗਾਂ ਵਾਸਤੇ ਨਹੀਂ ਗਾ ਜੀ। ਆ ਜਿਹੜੇ ਪਰਸੋਂ ਜਲੰਧਰ ਡਿਪੂ ਦੇ ਡਰਾਈਵਰ ਦੀ ਉੱਥੇ ਕਤਲ ਕੀਤਾ ਗਿਆ ਕੁਰਾਲੀ ਵਿਖੇ, ਉਸ ਦੇ ਰੋਸ ਵਜੋਂ ਅੱਜ ਪੂਰਾ ਪੰਜਾਬ ਬੰਦ ਕਰਕੇ ਉਸ ਸਾਥੀ ਨੂੰ ਇਨਸਾਫ ਦਿਵਾਉਣ ਵਾਸਤੇ ਪੰਜਾਬ ਬੰਦ ਕੀਤਾ ਗਿਆ।
ਇਹ ਕਿਹੜੇ ਕਿਹੜੀ ਕਿਹੜੀ ਸ-